ਕੀਤੀ ਜਾ ਰਹੀ ਹੈਗੀ ਹੈ ਕਿ ਹਸਪਤਾਲ ਦੇ ਵਿੱਚ ਸਪਿਰਿਟ ਤੱਕ ਮੁਹੱਈਆ ਨਹੀਂ ਹੈਗੀ ਐਮਰਜੈਂਸੀ ਵਾਰਡ ਦੇ ਵਿੱਚ, ਜਿੱਥੇ ਕਿ ਰੋਜ਼ ਹੀ ਇੰਨੇ ਜ਼ਬਰਦਸਤ ਐਕਸੀਡੈਂਟ ਕੇਸ ਆਉਂਦੇ ਨੇ।
ਪੈਸਾ ਸਾਨੂੰ ਆ ਰਿਹਾ, ਫੰਡਿੰਗ ਆ ਰਹੀ ਹੈ, ਕੁਆਟਰਲੀ ਫੰਡਿੰਗ ਆ ਰਹੀ ਹੈ। ਅਤੇ ਜਿਹੜਾ ਤੁਸੀਂ ਰਾਤ ਦਾ ਇੰਸੀਡੈਂਟ ਕਹਿ ਰਹੇ ਹੋ, ਉਹ ਲੜਕਾ 2 ਦਿਨ ਦੀ ਕਿਤੇ ਉਹਨਾਂ ਕੋਲ ਬਿਮਾਰ ਸੀ, ਉਹਦੇ ਹੱਥ 'ਤੇ ਸੱਟ ਵੱਜੀ ਸੀ, ਛੁੱਟੀ 'ਤੇ ਸੀ, ਉਹ ਸਮਾਨ ਕੱਢ ਕੇ ਨਹੀਂ ਗਿਆ। ਐਕਚੁਅਲੀ ਇੱਥੇ ਪ੍ਰੋਬਲਮ ਇਹ ਆਉਂਦੀ, ਸ਼ਿਫਟਾਂ ਵਿੱਚ ਡਿਊਟੀ ਹੁੰਦੀ ਹੈ, ਜਿਹੜਾ ਸਟਾਫ ਥੋੜ੍ਹਾ ਇਹ ਕਾਹਲ ਕਰ ਜਾਂਦਾ ਵਾ, ਜਿਹੜੇ ਸ਼ਿਫਟ 'ਚ ਖਤਮ ਹੁੰਦਾ ਉਹ ਆਪਦਾ ਹੈਂਡਓਵਰ ਦੇ ਕੇ ਨਹੀਂ ਜਾਂਦਾ। ਉਹਨਾਂ ਨੂੰ ਅੱਜ ਬੁਲਾ ਕੇ ਕਹਿ ਦਿੱਤਾ ਗਿਆ ਸਾਰਿਆਂ ਨੂੰ ਵੀ ਕਿ ਸਾਰਿਆਂ ਨੂੰ ਮੁਹੱਈਆ ਕਰਵਾਏ ਜਾਣ।
ਐਮਰਜੈਂਸੀ ਦੇ ਵਿੱਚ ਕਾਫੀ ਐਕਸੀਡੈਂਟ ਕੇਸ ਆਉਂਦੇ ਨੇ ਜੀ।
ਹਾਂਜੀ।
ਔਰ ਲੇਕਿਨ ਜੇ ਆਪਾਂ ਗੱਲ ਕਰੀਏ ਸਟਾਫ ਦੀ ਤਾਂ ਸਿਰਫ ਇੱਕ ਅਟੈਂਡੈਂਸ ਤੇ ਇੱਕ ਡਾਕਟਰ ਹੀ ਹੁੰਦਾ ਜੀ।
ਉਹ ਸ਼ਾਰਟੇਜ ਤਾਂ ਹੈ ਹੀ ਹੈ ਜੀ ਸਟਾਫ ਦੀ, ਠੀਕ ਹੈ ਨਾ। ਉਹਦੇ ਕਰਕੇ ਜਦੋਂ HR ਭਰ ਜੂਗਾ, ਇਨਫਰਾਸਟਰਕਚਰ ਆ ਜੂ, ਸ਼ਾਰਟੇਜ ਪੂਰੀ ਹੋ ਜੂ ਜੀ, ਉਸ ਤੋਂ ਬਾਅਦ ਰਿਕਰੂਟਮੈਂਟ ਹੋ ਰਹੀ ਹੈ, ਅਤੇ ਜਦੋਂ ਹੋ ਗਈ ਉਦੋਂ ਆਪਣੇ ਆਪ ਹੀ ਅਸੀਂ ਫਿਰ ਦੋ ਦੋ ਕਰਨੇ ਸ਼ੁਰੂ ਕਰ ਦਾਂਗੇ। ਡਾਕਟਰ ਉਕਾੜਾ ਸਾਹਿਬ ਤੁਹਾਨੂੰ ਦੱਸਦਾ, ਡਾਕਟਰ ਮੈਡੀਸਿਨ ਵਾਲੇ ਆਪਣੇ ਕੋਲ ਰੈਗੂਲਰ ਡਾਕਟਰ ਹੈ ਨਹੀਂ ਗੇ, ਠੀਕ ਹੈ ਜੀ। ਮੈਡੀਸਿਨ ਵਾਲੇ ਹੈ ਨਹੀਂ ਗੇ, ਆਪਣੇ ENT ਵਾਲੇ ਹੈ ਨਹੀਂ, ਰਿਜ਼ਾਈਨ ਕਰ ਗਏ ਆ। ਆਈ ਵਾਲੇ ਇੱਕ ਡਾਕਟਰ ਰਿਜ਼ਾਈਨ ਕਰ ਗਏ ਆ ਆਪਣੀ ਜੋਬ ਤੋਂ, ਆਪਦਾ ਪ੍ਰਾਈਵੇਟ ਸੈਟਅਪ ਖੋਲ੍ਹ ਲਿਆ ਵਾ। ਤੋ ਡਾਕਟਰਾਂ ਦੀ ਤਾਂ ਘਾਟ ਹੈ ਹੀ ਹੈ। PMO ਸਾਡੇ ਕੋਲ ਥੋੜ੍ਹੇ ਆ ਜੀ, ਚਾਰ ਆ, ਜਦਕਿ ਪੰਜ ਹੋਰ, ਪੰਜ ਛੇ, ਛੇ ਹੋਰ ਚਾਹੀਦੇ ਆ ਜੀ, ਅਤੇ ਬਾਕੀ ਦੂਸਰੇ ਸਪੈਸ਼ਲਿਸਟਾਂ ਦੀ ਕਮੀ ਹੈ।
ਆਮ ਮਰੀਜ਼ਾਂ ਨੂੰ ਦੇਖਿਆ ਜਾ ਰਿਹਾ ਹੈਗਾ ਕਿ ਹਲੇ ਵੀ ਜਿਹੜੇ ਹੈਗਾ ਡਾਕਟਰ ਜਿਹੜੀਆਂ ਬਾਹਰਲੀਆਂ ਦਵਾਈਆਂ ਲਿਖ ਕੇ ਦੇ ਰਹੇ ਨੇ ਔਰ ਮਰੀਜ਼ ਬਾਹਰੋਂ, ਅਸੀਂ ਹੁਣ ਵੀ ਗੱਲ ਕੀਤੀ ਕੁਝ ਮਰੀਜ਼ਾਂ ਨਾਲ, ਉਹ ਬਾਹਰੋਂ ਲੈ ਰਹੇ ਨੇ।
ਇਹ ਤਾਂ ਜੀ ਦੇਖੋ ਸਰਕਾਰ ਦੀਆਂ ਗਾਈਡਲਾਈਨਸ ਆ, ਹੁਣ ਤਾਂ ਪ੍ਰੋਪਰ ਫੰਡਿੰਗ ਹੋ ਰਹੀ ਆ ਡਰੱਗਸ ਦੇ ਲਈ, ਸਾਰੀਆਂ ਅਸੀਂ ਮੰਗਵਾਉਂਦੇ ਹਾਂ। ਜੇ ਫੇਰ ਵੀ ਬਾਹਰੋਂ ਲਿਖ ਕੇ ਦੇ ਰਹੇ ਆ ਤਾਂ ਡਾਕਟਰ ਦੇ ਕੋਈ ਨਹੀਂ, ਇਹ ਮੈਟਰ ਨੂੰ ਮੈਂ ਦੇਖਦਾ ਜੀ, ਤੁਸੀਂ ਮੇਰੀ ਨੌਲੇਜ ਲੈ ਕੇ ਆਉਂਦਾ, ਡਾਕਟਰ ਦੀ ਬਹੁਤ ਵੱਡੀ ਇਹ ਨਲਾਇਕੀ ਕਹੂੰਗਾ ਮੈਂ, ਕੋਈ ਨਹੀਂ ਜੀ ਮੈਂ।
ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਤਿੰਨ ਮੁੱਦਿਆਂ ਨੂੰ ਲੈ ਕੇ ਚੁਣਾਵ ਲੜੀ। ਪਹਿਲਾ ਮੁੱਦਾ ਸੀਗਾ ਬੇਰੁਜ਼ਗਾਰੀ ਖਤਮ ਕਰਨਾ, ਦੂਜਾ ਮੁੱਦਾ ਸੀਗਾ ਐਜੂਕੇਸ਼ਨ ਦੇਣਾ, ਤੀਜਾ ਮੁੱਦਾ ਸੀਗਾ ਸਰਕਾਰੀ ਹਸਪਤਾਲਾਂ ਦੇ ਵਿੱਚ ਸਿਹਤ ਸੁਵਿਧਾਵਾਂ ਨੂੰ ਦੇਣਾ। ਇੱਕ ਹੋਰ ਇਹਨਾਂ ਨੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਹਰ ਮਹਿਲਾ ਨੂੰ 1000 ਰੁਪਈਆ ਦਿੱਤਾ ਜਾਵੇਗਾ, ਜਿਸ ਦੇ ਵਿੱਚੋਂ ਤਿੰਨ ਜਿਹੜੇ ਮੁੱਦੇ ਸੀਗੇ, ਜੇ ਆਪਾਂ ਸਿੱਖਿਆ ਦੀ ਗੱਲ ਕਰ ਲਈਏ, ਬੇਰੁਜ਼ਗਾਰੀ ਦੀ ਗੱਲ ਕਰ ਲਈਏ ਜਾਂ ਸਿਹਤ ਸਹੂਲਤਾਂ ਦੀ ਗੱਲ ਕਰ ਲਈਏ, ਤਾਂ ਕਾਫੀ ਹੱਦ ਤੱਕ ਜਿਹੜਾ ਪੰਜਾਬ ਸਰਕਾਰ ਵੱਲੋਂ ਇਹਦੇ ਉੱਪਰ ਜਿਹੜਾ ਹੈਗਾ ਕੰਮ ਕੀਤਾ ਵੀ ਗਿਆ ਹੈਗਾ। ਹੁਣ ਗੱਲ ਆਉਂਦੀ ਹੈਗੀ ਹੈ ਪੰਜਾਬ ਵਾਸੀਆਂ ਦੀ ਸਿਹਤ ਦੀ, ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਪਿੰਡ ਪਿੰਡ, ਗਲੀ ਗਲੀ ਦੇ ਵਿੱਚ ਮੁਹੱਲਾ ਕਲੀਨਿਕ ਬਣਾ ਰਹੀ ਹੈਗੀ ਹੈ, ਉੱਥੇ ਜੇ ਆਪਾਂ ਮੋਗਾ ਜ਼ਿਲ੍ਹਾ ਦੇ ਹਸਪਤਾਲ ਦੀ ਗੱਲ ਕਰੀਏ ਤਾਂ ਮੋਗਾ ਜ਼ਿਲ੍ਹਾ ਦੇ ਹਸਪਤਾਲ ਦੇ ਵਿੱਚ ਸੁਵਿਧਾਵਾਂ ਦੀ ਬਹੁਤ ਜ਼ਿਆਦਾ ਕਮੀ ਦੇਖਣ ਨੂੰ ਮਿਲ ਰਹੀ ਹੈਗੀ ਹੈ। ਇੱਕ ਵੀਡੀਓ ਵਾਇਰਲ ਹੋ ਰਹੀ ਹੈਗੀ ਹੈ ਸੋਸ਼ਲ ਮੀਡੀਆ ਦੇ ਉੱਪਰ, ਜਿੱਥੇ ਕਿ ਕੱਲ੍ਹ ਇੱਕ ਨੌਜਵਾਨ ਦਾ ਐਕਸੀਡੈਂਟ ਹੋ ਜਾਂਦਾ ਹੈ ਔਰ ਉਸ ਨੌਜਵਾਨ ਨੂੰ ਸਮਾਜ ਸੇਵਾ ਸੁਸਾਇਟੀ ਵੱਲੋਂ ਜਿਹੜਾ ਹੈਗਾ ਮੋਗਾ ਦੇ ਸਰਕਾਰੀ ਹਸਪਤਾਲ ਐਮਰਜੈਂਸੀ 'ਚ ਲਿਆਂਦਾ ਜਾਂਦਾ ਹੈਗਾ।
ਜਿੱਥੇ ਕਿ ਤੁਸੀਂ ਤਾਂ ਸੁਣ ਰਹੇ ਹੋਗੇ ਹੋ ਕਿਸ ਤਰੀਕੇ ਨਾਲ ਉੱਥੇ ਗੱਲ ਕੀਤੀ ਜਾ ਰਹੀ ਹੈਗੀ ਹੈ ਕਿ ਹਸਪਤਾਲ ਦੇ ਵਿੱਚ ਸਪਿਰਿਟ ਤੱਕ ਮੁਹੱਈਆ ਨਹੀਂ ਹੈਗੀ ਐਮਰਜੈਂਸੀ ਵਾਰਡ ਦੇ ਵਿੱਚ, ਜਿੱਥੇ ਕਿ ਰੋਜ਼ ਹੀ ਇੰਨੇ ਜ਼ਬਰਦਸਤ ਐਕਸੀਡੈਂਟ ਕੇਸ ਆਉਂਦੇ ਨੇ। ਜੇ ਗੱਲ ਕਰੀਏ ਦਰਦ ਨਿਵਾਰਕ ਟੀਕਿਆਂ ਦੀ ਤਾਂ ਉਹ ਵੀ ਜਿਹੜੇ ਉਪਲਬਧ ਨਹੀਂ ਹੈਗੇ। ਜੇ ਗੱਲ ਕਰੀਏ ਗਾਜ਼ ਦੀ ਤਾਂ ਉਹ ਵੀ ਉਪਲਬਧ ਨਹੀਂ ਹੈ। ਮੇਰੇ ਨਾਲ ਮੋਗਾ ਦੇ ਐਸਐਮਓ ਹੈਗੇ ਨੇ, ਗੱਲ ਕਰਦੇ ਆ ਇਹਨਾਂ ਦੇ ਨਾਲ, ਡਾਕਟਰ ਸੁਖਬੀਰ ਜੀ ਨਾਲ, ਕੀ ਕੀ ਕਮੀਆਂ ਹੈਗੀਆਂ ਨੇ, ਕਿਉਂਕਿ ਰਾਤ ਇਹ ਵੀ ਦੇਖਿਆ ਗਿਆ, ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ ਕਿ ਸਮਾਜ ਸੇਵਾ ਸੁਸਾਇਟੀ ਵਾਲੇ ਆਪ ਹੀ ਜਿਹੜੀਆਂ ਹੈਗੀਆਂ ਉਹ ਮਰੀਜ਼ ਦੇ ਪੱਟੀਆਂ ਵੀ ਨਾਲ ਦੀ ਨਾਲ ਕਰਵਾ ਰਹੇ ਨੇ, ਸਟਾਫ ਦੀ ਵੀ ਬਹੁਤ ਜ਼ਿਆਦਾ ਕਮੀ ਹੈ। ਐਸਐਮਓ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਹਾਂਜੀ।
ਲਗਾਤਾਰ ਆਪਾਂ ਸਿਹਤ ਸਹੂਲਤਾਂ ਦੇਣ ਦੀ ਗੱਲ ਕਰ ਰਹੇ ਹੈਗੇ ਹਾਂ, ਪਰ
ਮਿਲ ਰਹੀਆਂ ਜੀ, ਲੋਕਾਂ ਨੂੰ ਬਹੁਤ ਵਧੀਆ ਸਿਹਤ ਸਹੂਲਤਾਂ ਮਿਲ ਰਹੀਆਂ। ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ। ਈਡੀਐਲ, ਨਾਨ ਈਡੀਐਲ ਡਰੱਗਸ ਆ ਰਹੀਆਂ, ਪੈਸਾ ਸਾਨੂੰ ਆ ਰਿਹਾ, ਫੰਡਿੰਗ ਆ ਰਹੀ ਹੈ, ਕੁਆਟਰਲੀ ਫੰਡਿੰਗ ਆ ਰਹੀ ਹੈ। ਅਤੇ ਜਿਹੜਾ ਤੁਸੀਂ ਰਾਤ ਦਾ ਇੰਸੀਡੈਂਟ ਕਹਿ ਰਹੇ ਹੋ, ਉਹ ਲੜਕਾ 2 ਦਿਨ ਦੀ ਕਿਤੇ ਉਹਨਾਂ ਕੋਲ ਬਿਮਾਰ ਸੀ, ਉਹਦੇ ਹੱਥ 'ਤੇ ਸੱਟ ਵੱਜੀ ਸੀ, ਛੁੱਟੀ 'ਤੇ ਸੀ, ਉਹ ਸਮਾਨ ਕੱਢ ਕੇ ਨਹੀਂ ਗਿਆ। ਦੂਸਰਾ, ਉਸ ਤੋਂ ਬਾਅਦ ਡਾਕਟਰ ਜਿਹੜਾ ਡਿਊਟੀ 'ਤੇ ਡਾਕਟਰ ਸਾਹਿਬਾਨ ਸੀ, ਡਾਕਟਰ ਕੁਲਦੀਪ ਕੁਮਾਰ, ਉਹਨਾਂ ਨੇ ਮੈਨੂੰ ਉਦੋਂ ਹੀ ਇਨਫੋਰਮ ਕਰਤਾ ਸੀ ਅਤੇ ਸਮਾਨ ਸਾਰਾ ਉਹਨਾਂ ਨੇ ਆਪਣੇ ਆਪ ਅਰੇਂਜ ਕਰਵਾ ਕੇ ਅਲਮਾਰੀ ਦੇ ਵਿੱਚ ਸਟੋਰ ਅੰਦਰ ਸਟੋਰ 'ਚ ਪਿਆ ਸੀ, ਪੂਰਾ ਦੇ ਤਾ ਸੀ।
ਪਰ ਉਹਨਾਂ ਦਾ ਤਾਂ ਕਹਿਣਾ ਹੈਗਾ ਜੀ ਵੀ ਜਿਹੜਾ ਇਹ ਮਰੀਜ਼ ਦੇ ਉੱਤੇ ਰਾਤੀ ਟੀਕੇ ਲੱਗੇ ਨੇ, ਗਾਜ਼ ਲੱਗੇ ਨੇ ਜਾਂ ਹੋਰ ਕੋਈ ਸਮਾਨ ਸੀ ਉਹ ਬਾਜ਼ਾਰੋਂ ਖਰੀਦਿਆ ਗਿਆ।
ਡਾਕਟਰ ਕੁਲਦੀਪ ਸਾਹਿਬ ਨੇ ਮੈਨੂੰ ਅਪਡੇਟ ਕਰਤਾ ਸੀ, ਫੋਨ ਕਰਤਾ ਸੀ ਮੈਨੂੰ, ਟੈਲੀਫੋਨਿਕਲੀ ਉਹਨਾਂ ਨੇ ਇਨਫੋਰਮ ਕਰਤਾ ਸੀਗਾ ਅਤੇ ਸਟੋਰ ਵਿੱਚ ਸਾਰਾ ਸਮਾਨ ਸੀ, ਉਹਨਾਂ ਨੇ ਆਪਣੇ ਆਪ ਜਿਹੜੇ ਸਟਾਫ ਡਿਊਟੀ 'ਤੇ ਸੀ ਉਹਦੇ ਤੋਂ ਕਢਵਾ ਲਿਆ ਸੀ ਜੀ।
ਪਰ ਉਹਨਾਂ ਦਾ ਕਹਿਣਾ ਜਿਸ ਤਰ੍ਹਾਂ ਕਿ ਇੱਕ ਇੰਜੈਕਸ਼ਨ ਦਾ ਨਾਂ ਲੈ ਰਹੇ ਸੀਗੇ, ਕੋਈ ਦਰਦ ਨਿਵਾਰਕ ਇੰਜੈਕਸ਼ਨ ਹੈਗਾ, ਉਹ ਜਿਹੜਾ ਉਹ ਕਹਿੰਦੇ ਵੀ ਸਾਨੂੰ ਸਿਰਫ ਜਿਹੜੇ ਹੈਗੇ ਨੇ 50 ਹੀ ਅਲਾਟ ਕੀਤੇ ਜਾਂਦੇ ਨੇ, ਜਦੋਂ ਕਿ ਰੋਜ਼ ਦੇ 100 ਤੋਂ ਉੱਪਰ ਲੱਗਣ ਦੀ ਜਿਹੜੀ ਹੈਗੀ ਹੈ ਮਰੀਜ਼ਾਂ ਦੇ ਕਪੈਸਿਟੀ ਹੈਗੀ ਹੈ, ਜਿਹੜਾ ਕਿ ਪੇਨ ਕਿਲਰ ਵਾਸਤੇ ਹੁੰਦਾ ਜੀ।
ਐਕਚੁਅਲੀ ਇੱਥੇ ਪ੍ਰੋਬਲਮ ਇਹ ਆਉਂਦੀ, ਸ਼ਿਫਟਾਂ ਵਿੱਚ ਡਿਊਟੀ ਹੁੰਦੀ ਹੈ, ਜਿਹੜਾ ਸਟਾਫ ਥੋੜ੍ਹਾ ਇਹ ਕਾਹਲ ਕਰ ਜਾਂਦਾ ਵਾ, ਜਿਹੜੇ ਸ਼ਿਫਟ 'ਚ ਖਤਮ ਹੁੰਦਾ ਉਹ ਆਪਦਾ ਹੈਂਡਓਵਰ ਦੇ ਕੇ ਨਹੀਂ ਜਾਂਦਾ। ਉਹਨਾਂ ਨੂੰ ਅੱਜ ਬੁਲਾ ਕੇ ਕਹਿ ਦਿੱਤਾ ਗਿਆ ਸਾਰਿਆਂ ਨੂੰ ਵੀ ਕਿ ਸਾਰਿਆਂ ਨੂੰ ਮੁਹੱਈਆ ਕਰਵਾਏ ਜਾਣ।
ਐਮਰਜੈਂਸੀ ਦੇ ਵਿੱਚ ਕਾਫੀ ਐਕਸੀਡੈਂਟ ਕੇਸ ਆਉਂਦੇ ਨੇ ਜੀ, ਔਰ ਲੇਕਿਨ ਜੇ ਆਪਾਂ ਗੱਲ ਕਰੀਏ ਸਟਾਫ ਦੀ ਤਾਂ ਸਿਰਫ ਇੱਕ ਅਟੈਂਡੈਂਸ ਤੇ ਇੱਕ ਡਾਕਟਰ ਹੀ ਹੁੰਦਾ ਜੀ ਕਈ ਵਾਰ।
ਹਾਂਜੀ। ਉਹ ਸ਼ੋਰਟੇਜ ਤਾਂ ਹੈ ਹੀ ਹੈ ਜੀ ਸਟਾਫ ਦੀ, ਠੀਕ ਹੈ ਨਾ। ਉਹਦੇ ਕਰਕੇ ਜਦੋਂ HR ਭਰ ਜੂਗਾ, ਇਨਫਰਾਸਟਰਕਚਰ ਆ ਜੂ, ਸ਼ੋਰਟੇਜ ਪੂਰੀ ਹੋ ਜੂ ਜੀ। ਉਸ ਤੋਂ ਬਾਅਦ ਰਿਕਰੂਟਮੈਂਟ ਹੋ ਰਹੀ ਹੈ ਅਤੇ ਜਦੋਂ ਹੋ ਗਈ ਉਦੋਂ ਆਪਣੇ ਆਪ ਹੀ ਅਸੀਂ ਫਿਰ ਦੋ ਦੋ ਕਰਨੇ ਸ਼ੁਰੂ ਕਰ ਦਾਂਗੇ।
ਡਾਕਟਰ ਸਾਹਿਬ, ਜੇ ਆਪਾਂ ਗੱਲ ਕਰੀਏ ਮੋਗਾ ਸਰਕਾਰੀ ਹਸਪਤਾਲ ਦੀ, ਜ਼ਿਲ੍ਹੇ ਦਾ ਹਸਪਤਾਲ ਹੈਗਾ, ਔਰ ਮੇਰਾ ਖਿਆਲ ਹੈ ਵੀ ਜੇ ਆਪਾਂ ਪੰਜਾਬ ਦੇ ਬਹੁਤ ਸਾਰੇ ਹਸਪਤਾਲਾਂ ਦੇ ਵਿੱਚੋਂ ਜਿਹੜਾ ਮੋਗਾ ਹਸਪਤਾਲ ਹੈ, ਇੱਥੇ OPD ਸਭ ਤੋਂ ਜ਼ਿਆਦਾ ਹੈਗੀ।
ਹਾਂਜੀ।
ਇਹ ਸਾਰੇ ਮੰਨਦੇ ਨੇ, ਈਵਨ ਕਿ ਸਿਹਤ ਮੰਤਰੀ ਵੀ ਇਸ ਗੱਲ ਨੂੰ ਕਹਿ ਕੇ ਗਏ ਸੀਗੇ ਜੀ ਮੋਗਾ ਦੀ OPD ਸਭ ਤੋਂ ਜ਼ਿਆਦਾ ਹੈ। ਤੇ ਜੇ ਆਪਾਂ ਕਿੰਨੇ ਕੁ ਡਾਕਟਰਾਂ ਦੀ ਇੱਥੇ ਕਮੀ ਹੈਗੀ ਔਰ ਕਿਹੜੇ ਕਿਹੜੇ ਡਾਕਟਰ ਕਮੀ ਹੈਗੀ ਹੈ?
ਡਾਕਟਰ ਉਕਾੜਾ ਸਾਹਿਬ ਤੁਹਾਨੂੰ ਦੱਸਦਾ, ਡਾਕਟਰ ਮੈਡੀਸਿਨ ਵਾਲੇ ਆਪਣੇ ਕੋਲ ਰੈਗੂਲਰ ਡਾਕਟਰ ਹੈ ਨਹੀਂ ਗੇ, ਠੀਕ ਹੈ ਜੀ। ਮੈਡੀਸਿਨ ਵਾਲੇ ਹੈ ਨਹੀਂ ਗੇ, ਆਪਣੇ ENT ਵਾਲੇ ਹੈ ਨਹੀਂ, ਰਿਜ਼ਾਈਨ ਕਰ ਗਏ ਆ। ਆਈ ਵਾਲੇ ਇੱਕ ਡਾਕਟਰ ਰਿਜ਼ਾਈਨ ਕਰ ਗਏ ਆ, ਆਪਣੀ ਜੋਬ ਤੋਂ ਆਪਦਾ ਪ੍ਰਾਈਵੇਟ ਸੈਟਅਪ ਖੋਲ੍ਹ ਲਿਆ ਵਾ। ਤੋ ਡਾਕਟਰਾਂ ਦੀ ਤਾਂ ਘਾਟ ਹੈ ਹੀ ਹੈ ਜੀ।
ਟੋਟਲ ਕਿੰਨੇ ਡਾਕਟਰ ਚਾਹੀਦੇ ਨੇ ਔਰ ਕਿੰਨੇ ਇਸ ਵੇਲੇ ਮੌਜੂਦ ਹੈਗੇ ਨੇ?
EMO ਸਾਡੇ ਕੋਲ ਥੋੜ੍ਹੇ ਆ ਜੀ, ਚਾਰ ਆ, ਜਦਕਿ ਪੰਜ ਹੋਰ, ਪੰਜ ਛੇ, ਛੇ ਹੋਰ ਚਾਹੀਦੇ ਆ ਜੀ ਅਤੇ ਬਾਕੀ ਦੂਸਰੇ ਸਪੈਸ਼ਲਿਸਟਾਂ ਦੀ ਕਮੀ ਹੈ।
ਡਾਕਟਰ ਸਾਹਿਬ, ਆਮ ਮਰੀਜ਼ਾਂ ਨੂੰ ਦੇਖਿਆ ਜਾ ਰਿਹਾ ਹੈਗਾ ਕਿ ਹਲੇ ਵੀ ਜਿਹੜੇ ਹੈਗਾ ਡਾਕਟਰ ਜਿਹੜੀਆਂ ਬਾਹਰਲੀਆਂ ਦਵਾਈਆਂ ਲਿਖ ਕੇ ਦੇ ਰਹੇ ਨੇ ਔਰ ਮਰੀਜ਼ ਬਾਹਰੋਂ, ਅਸੀਂ ਹੁਣ ਵੀ ਗੱਲ ਕੀਤੀ ਕੁਝ ਮਰੀਜ਼ਾਂ ਨਾਲ, ਉਹ ਬਾਹਰੋਂ ਲੈ ਰਹੇ ਨੇ।
ਇਹ ਤਾਂ ਜੀ ਦੇਖੋ, ਸਰਕਾਰ ਦੀਆਂ ਗਾਈਡਲਾਈਨਸ ਆ, ਹੁਣ ਤਾਂ ਪ੍ਰੋਪਰ ਫੰਡਿੰਗ ਹੋ ਰਹੀ ਆ ਡਰੱਗਸ ਦੇ ਲਈ, ਸਾਰੀਆਂ ਅਸੀਂ ਮੰਗਵਾਉਂਦੇ ਹਾਂ। ਜੇ ਫਿਰ ਵੀ ਬਾਹਰੋਂ ਲਿਖ ਕੇ ਦੇ ਰਹੇ ਆ ਤਾਂ ਡਾਕਟਰ ਦੇ ਕੋਈ ਨਹੀਂ, ਇਹ ਮੈਟਰ ਨੂੰ ਮੈਂ ਦੇਖਦਾ ਜੀ, ਤੁਸੀਂ ਮੇਰੀ ਨੌਲੇਜ ਲੈ ਕੇ ਆਉਂਦਾ, ਡਾਕਟਰ ਦੀ ਬਹੁਤ ਵੱਡੀ ਇਹ ਨਲਾਇਕੀ ਕਹੂੰਗਾ ਮੈਂ, ਕੋਈ ਨਹੀਂ ਜੀ ਮੈਂ।
ਓਵਰਹਾਲ ਜੇ ਆਪਾਂ ਗੱਲ ਕਰੀਏ ਮੋਗਾ ਸਰਕਾਰੀ ਹਸਪਤਾਲ ਦੀ, ਤੇ ਤੁਹਾਨੂੰ ਲੱਗਦਾ ਕਿ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਮਰੀਜ਼ਾਂ ਨੂੰ ਮਿਲ ਰਹੀਆਂ ਨੇ?
ਹਾਂਜੀ, ਓਵਰਆਲ ਜੀ ਸਾਰੀਆਂ ਫੈਸਿਲਿਟੀਜ਼ ਮਿਲਦੀਆਂ ਵਾ। ਡਿਲੀਵਰੀ ਕੇਸ ਸਾਡੇ ਸਭ ਤੋਂ ਜ਼ਿਆਦਾ ਹੋ ਰਹੇ ਆ ਅਤੇ ਪੈਰੀਫਰੀ ਤੋਂ ਜਿੰਨੇ ਕੇਸ ਆਉਂਦੇ ਆ ਨਾਲ ਦੇ ਹਸਪਤਾਲਾਂ ਤੋਂ, ਆਪਣੇ ਬਾਹਰਲੇ ਹਸਪਤਾਲਾਂ ਤੋਂ, ਉਹ ਸਾਰੇ ਟੈਕਲ ਹੁੰਦੇ ਆ, ਉਹਨਾਂ ਨੂੰ ਪੂਰਾ ਅਟੈਂਡ ਕੀਤਾ ਜਾਂਦਾ ਵਾ। ਤਾਂ ਓਵਰਆਲ ਤਾਂ ਪਰਫੋਰਮੈਂਸ ਬਹੁਤ ਵਧੀਆ ਜੀ ਸਾਡੇ ਸਟਾਫ ਦੀ।
ਕੁਛ ਦਿਨ ਪਹਿਲੇ ਗਾਇਨੀ ਵਾਰਡ ਦੇ ਵਿੱਚ ਕੁਛ ਪ੍ਰੈਗਨੈਂਟ ਲੇਡੀ ਨੂੰ ਵੀ ਬੈੱਡ।
ਉਹ ਦੇਖੋ ਜੀ, ਉਹ ਵੀ ਮਸਲਾ ਮੈਂ ਤੁਹਾਨੂੰ ਦੱਸ ਦਿੰਦਾ, ਉਹ ਵੀ ਪਤਾ ਕਰ ਰਿਹਾ। ਉਹ ਕਿਸੇ ਦੀ ਸ਼ਰਾਰਤ ਸੀਗੀ, ਲੇਡੀਜ਼ ਤਾਂ ਅੰਦਰ ਅੰਦਰ ਚਲੀ ਗਈ ਸੀਗੀ, ਕਿਸੇ ਨੇ ਬਾਹਰੋਂ, ਅੱਜ ਅਸੀਂ ਪਤਾ ਕੀਤਾ, ਆਸ਼ਾ ਵਰਕਰ ਨੇ ਦੱਸਿਆ, ਕਿਸੇ ਨੇ ਉਹਨਾਂ ਨੂੰ ਅੰਦਰੋਂ ਹੀ ਕਿਸੇ ਲੜਕੀ ਨੇ ਸਨੈਪ ਕਲਿੱਕ ਕੀਤੀ ਕਿ ਉਹ ਵਾਇਰਲ ਕੀਤੀ।
ਸੋ ਇਹ ਸਨ ਮੋਗਾ ਸਰਕਾਰੀ ਹਸਪਤਾਲ ਦੇ ਐਸਐਮਓ ਡਾਕਟਰ ਸੁਖਬੀਰ ਬਰਾੜ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਬਿਲਕੁਲ ਰਾਤ ਜੋ ਇੰਸੀਡੈਂਸ ਇੱਥੇ ਹੋਇਆ ਸੀਗਾ, ਉਸ ਟਾਈਮ ਦੇ ਉੱਤੇ ਜਿਹੜੇ ਬੰਦੇ ਦੀ ਸਟੋਰ ਦੇ ਉੱਪਰ ਡਿਊਟੀ ਲੱਗੀ ਸੀਗੀ, ਉਹ ਛੁੱਟੀ ਤੇ ਗਿਆ ਹੋਇਆ ਸੀਗਾ ਔਰ ਇਸ ਕਰਕੇ ਜਿਹੜੀ ਹੈਗੀਆਂ ਮੈਡੀਸਨ ਜਿਹੜੀ ਹਸਪਤਾਲ ਦੇ ਵਿੱਚ ਨਹੀਂ ਸੀ। ਬਾਕੀ ਦੂਜਾ ਇਹਨਾਂ ਦਾ ਵੀ ਬਿਲਕੁਲ ਕਹਿਣਾ ਹੈਗਾ ਕਿ ਜਿਸ ਤਰੀਕੇ ਨਾਲ ਬਹੁਤ ਸਾਰੇ ਡਾਕਟਰਾਂ ਦੀ ਇੱਥੇ ਕਮੀ ਹੈਗੀ ਆ, ਖਾਸ ਕਰਕੇ ਐਮਰਜੈਂਸੀ ਵਾਸਤੇ ਸਾਨੂੰ ਘੱਟੋ ਘੱਟ 10 ਡਾਕਟਰ ਚਾਹੀਦੇ ਨੇ, ਜਿੱਥੇ ਸਿਰਫ 4 ਡਾਕਟਰ ਹੀ ਹੈਗੇ ਨੇ। ਔਰ ਜੇ ਆਪਾਂ ENT ਦੀ ਗੱਲ ਕਰੀਏ ਜਾਂ ਸਪੈਸ਼ਲਿਸਟ ਦੀ ਗੱਲ ਕਰੀਏ, ਇਹ ਬਿਲਕੁਲ ਹਲੇ ਕਮੀਆਂ ਹੈਗੀਆਂ ਨੇ ਔਰ ਇਹਦੇ ਵਾਸਤੇ ਸਰਕਾਰ ਨੂੰ ਲਿਖ ਕੇ ਭੇਜਿਆ ਜਾ ਚੁੱਕਾ ਹੈਗਾ। ਜਿੱਥੇ ਹੁਣ ਪੰਜਾਬ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਹੈਗੀ ਹੈ ਕਿ ਅਸੀਂ ਪੰਜਾਬ ਦੇ ਹਰ ਨਾਗਰਿਕ ਨੂੰ ਸਿਹਤ ਸਹੂਲਤਾਂ ਮੁਹੱਈਆ ਕਰਵਾ ਰਹੇ ਹੈਗੇ ਆ, ਹੁਣ ਸਰਕਾਰ ਨੂੰ ਹਸਪਤਾਲਾਂ ਦੇ ਵਿੱਚ ਵੀ ਜ਼ੀਰੋ ਗਰਾਊਂਡ ਤੇ ਵੀ ਦੇਖਣਾ ਚਾਹੀਦਾ ਹੈਗਾ ਕਿ ਕਿੰਨੀ ਕੁ ਜਿਹੜੀ ਹੈਗੀ ਹੈ ਕਮੀ ਹੈਗੀ ਹੈ ਔਰ ਉਹਨਾਂ ਡਾਕਟਰਾਂ ਨੂੰ ਪੂਰਾ ਕੀਤਾ ਜਾਣਾ ਚਾਹੀਦਾ ਹੈਗਾ। ਜਿਹੜੇ ਅਸੀਂ ਮੁਹੱਲਾ ਕਲੀਨਿਕ ਬਣਾਏ ਨੇ, ਉੱਥੇ ਵੀ ਜਿਹੜਾ ਹੈਗਾ ਸਾਨੂੰ ਡਾਕਟਰ ਜਿਹੜੇ ਪੂਰੇ ਦੇਣੇ ਚਾਹੀਦੇ ਨੇ, ਤਾਂ ਹੀ ਆਪਾਂ ਕਹਿ ਸਕਦੇ ਹੈਗੇ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ ਸਿਹਤ ਸੁਵਿਧਾਵਾਂ ਜਿਹੜੀਆਂ ਹੁਣ ਨੰਬਰ 1 ਦੇ ਉੱਤੇ ਚੱਲ ਰਹੀਆਂ ਨੇ।